ਆਪ ਜੀ ਜਾਣਦੇ ਹੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜੋ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾ ਰਹੇ ਹੋ, ਉਹਨਾਂ ਦੇ ਸੰਬੰਧ ਦੇ ਵਿੱਚ ਆਪ ਜੀ ਨਾਲ ਵਿਚਾਰ ਵਟਾਂਦਰੇ ਕਰਾਂਗੇ ਜੀ। ਵੱਡੇ ਭਾਗ ਨੇ ਜੀ ਭਾਈ ਜੈਤਾ ਜੀਆਂ ਦੇ, ਜਿਨ੍ਹਾਂ ਦੀ ਝੋਲੀ ਸੱਚੇ ਪਾਤਸ਼ਾਹ ਜੀ ਨੇ ਆਪਣਾ ਪਾਵਨ ਪਵਿੱਤਰ ਸੀਸ ਪਾਇਆ। ਬਹੁਤ ਵੱਡੇ ਭਾਗ ਨੇ ਭਾਈ ਜੈਤਾ ਜੀਆਂ ਦੇ, ਸੱਚੇ ਪਾਤਸ਼ਾਹ ਜੀਆਂ ਦੇ ਗੋਦੀ ਦਾ ਨਿੱਘ ਮਾਣਿਆ ਹੋਇਆ ਭਾਈ ਜੈਤਾ ਜੀਆਂ ਨੇ। ਇਤਿਹਾਸਕਾਰ ਦੱਸਦੇ ਨੇ ਕਿ ਜਦੋਂ ਸੱਚੇ ਪਾਤਸ਼ਾਹ ਜੀਆਂ ਨੇ ਸ਼ਹਾਦਤ ਦੇਣੀ ਸੀ, ਭਾਵ ਸਾਕਾ ਜਿਸ ਥਾਂ ਵਰਤਾਇਆ ਜਾਣਾ ਸੀ, ਵਾਪਰਨਾ ਸੀ ਜਿਸ ਥਾਂ ਤੇ ਸਾਕਾ, ਉਸ ਥਾਂ ਨੂੰ, ਭਾਵ ਕਿ ਉਸ ਥੜਾ ਸਾਹਿਬ ਨੂੰ ਭਾਈ ਜੈਤਾ ਜੀ ਆਪ ਆਪਣੇ ਹੱਥੀਂ ਪੋਚਾ ਲਾ ਰਹੇ ਨੇ। ਰੰਚਕ ਮਾਤਰ ਵੀ ਦਾਗ ਰਹਿਣ ਨਹੀਂ ਦੇ ਰਹੇ, ਕਿਉਂਕਿ ਭਾਈ ਜੈਤਾ ਜੀ ਸੋਚਦੇ ਨੇ ਕਿ ਜੇ ਦਾਗ ਰਹਿ ਗਿਆ ਤਾਂ ਮੇਰੇ ਸਿਰ ਪਾਪ ਹੋਵੇਗਾ ਕਿ ਸੱਚੇ ਪਾਤਸ਼ਾਹ ਜੀ ਇੱਥੇ ਬਿਰਾਜਮਾਨ ਹੋਣਗੇ। ਤਾਂ ਉਹਨਾਂ ਨੇ ਉਹ ਥ ਉਹ ਥੜਾ ਸਾਹਿਬ ਨੂੰ ਪਾਣੀ ਨਾਲ ਧੋਤਾ। ਪਾਣੀ ਵੀ ਖੂਹੀ ਤੋਂ ਲੈ ਕੇ ਆਏ, ਨਾ ਕਿ ਨਦੀ ਦਾ, ਕਿਉਂਕਿ ਨਦੀ ਦੇ ਪਾਣੀ ਦੇ ਵਿੱਚ ਮੁਗਲਾਂ ਦੇ ਜੋ ਪਾਨ ਦੀਆਂ ਪਿਚਕਾਰੀਆਂ ਦੀਆਂ ਪੀਕਾਂ ਸੀ ਉਹ ਘੁਲੀਆਂ ਮਿਲੀਆਂ ਹੋਈਆਂ ਸੀ। ਸੋ ਭਾਈ ਜੈਤਾ ਜੀ ਉਹ ਪਾਣੀ ਨਾਲ ਤਾਂ ਨਹੀਂ ਸਾਫ਼ ਕਰ ਸਕਦੇ ਸੀ। ਸੋ ਉਹਨਾਂ ਨੇ ਫਿਰ ਖੂਹੀ ਤੋਂ ਪਾਣੀ ਲਿਆਉਣ ਦਾ ਯਤਨ ਕੀਤਾ ਤੇ ਉਹ ਲੈ ਕੇ ਵੀ ਆਏ। ਜਦੋਂ ਭਾਈ ਜੈਤਾ ਜੀ ਥੜਾ ਸਾਹਿਬ ਨੂੰ ਪਾਣੀ ਦੇ ਨਾਲ ਸਾਫ਼ ਕਰ ਰਹੇ ਸਨ, ਲਗਭਗ ਸਾਰਾ ਥੜਾ ਭਾਈ ਜੈਤਾ ਜੀ ਨੇ ਪਾਣੀ ਨਾਲ ਬਿਲਕੁਲ ਨਿਰਮਲ ਕਰ ਦਿੱਤਾ ਸੀ। ਉਸ ਨਿਰਮਲ ਜਲ ਨਾਲ ਹੀ ਸਾਰਾ ਥੜਾ ਸਾਫ਼ ਕਰ ਦਿੱਤਾ ਸੀ। ਸੱਚੇ ਪਾਤਸ਼ਾਹ ਜੀ ਪਿੱਛੋਂ ਆ ਕੇ ਆਵਾਜ਼ ਮਾਰਦੇ ਨੇ ਕਿ ਭਾਈ ਹੁਣ ਸਮਾਂ ਹੋ ਗਿਆ ਹੈ। ਤਾਂ ਭਾਈ ਜੈਤਾ ਜੀ ਸਿਰਫ ਇੰਨਾ ਹੀ ਕਹਿੰਦੇ ਨੇ ਕਿ ਸੱਤ ਬਚਨ ਜੀ। ਭਾਈ ਜੈਤਾ ਜੀਆਂ ਨੇ ਸੱਚੇ ਪਾਤਸ਼ਾਹ ਜੀਆਂ ਦੇ ਮੁੱਖ ਵੱਲ ਨਹੀਂ ਦੇਖਿਆ, ਸਿਰਫ ਭਾਈ ਜੈਤਾ ਜੀਆਂ ਦੀ ਨਿਗਾਹ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਸੀ ਤੇ ਸੱਤ ਵਚਨ ਕਹਿ ਕੇ ਭਾਈ ਜੈਤਾ ਜੀ ਪਿੱਛੇ ਨੂੰ ਹਟ ਗਏ। ਸੱਚੇ ਪਾਤਸ਼ਾਹ ਜੀ ਜਾਣੀ ਜਾਣ ਸੀ ਤੇ ਮਹਾਰਾਜ ਜੀ ਪੁੱਛਦੇ ਨੇ ਕਿ ਕੌਣ ਹੋ ਭਾਈ ਆਪ ਜੀ? ਤਾਂ ਭਾਈ ਜੈਤਾ ਜੀ ਕਹਿੰਦੇ ਨੇ ਜੀ ਮੈਂ ਜੈਤਾ। ਮਹਾਰਾਜ ਫੇਰ ਮੁਸਕਰਾਏ, ਅੱਛਾ ਆਪ ਜੀ ਜੈਤਾ ਹੋ। ਮਹਾਰਾਜ ਜੀਆਂ ਦੇ ਬੋਲ ਨੇ, ਜੀ ਸੱਚੇ ਪਾਤਸ਼ਾਹ ਜੀ। ਭਾਈ ਆਪ ਜੀ ਚਲੇ ਜਾਓ ਇੱਥੋਂ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਆਪ ਜੀ ਨੇ ਸਾਕੇ ਮਗਰੋਂ ਸਮਾਂ ਸੰਭਾਲਣਾ ਹੈ ਭਾਈ। ਭਾਈ ਜੈਤਾ ਜੀ ਸੱਤ ਬਚਨ ਕਹਿ ਕੇ ਉੱਥੋਂ ਚਲੇ ਜਾਂਦੇ ਨੇ।
ਕਿੱਡੀ ਕਮਾਈ ਹੋਣੀ ਆ, ਕਿੱਡੀ ਵੱਡੀ ਕਮਾਈ ਹੈ ਭਾਈ ਜੈਤਾ ਜੀਆਂ ਦੀ, ਜਿਨ੍ਹਾਂ ਦੀ ਝੋਲੀ ਸੱਚੇ ਪਾਤਸ਼ਾਹ ਨੇ ਆਪਣਾ ਪਾਵਨ ਪਵਿੱਤਰ ਸੀਸ ਪਾਇਆ। ਬੜੇ ਵੱਡੇ ਭਾਗ ਨੇ ਮਾਤਾ ਪ੍ਰੇਮੋ ਜੀਆਂ ਦੇ, ਜਿਨ੍ਹਾਂ ਦੇ ਪੁੱਤਰ ਨੂੰ ਇਹ ਸੁਭਾਗ ਪ੍ਰਾਪਤ ਹੋਇਆ। ਜਦੋਂ ਸੀਸ ਭਾਈ ਜੈਤਾ ਜੀਆਂ ਦੇ ਝੋਲੀ ਦੇ ਵਿੱਚ ਪਿਆ ਤਾਂ ਰਾਹ ਦੇ ਵਿੱਚ ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਜ਼ਰੂਰ ਆਉਂਦੀ ਹੈ ਕਿ ਜਦੋਂ ਉਹਨਾਂ ਦੀ ਮਾਤਾ ਮਾਤਾ ਪ੍ਰੇਮੋ ਜੀ ਕਹਿੰਦੇ ਹੁੰਦੇ ਸੀ ਕਿ ਪੁੱਤ ਗੁਰੂ ਗੁਰੂ ਹੁੰਦਾ, ਮਸੰਦ ਮਸੰਦ ਹੁੰਦੇ ਨੇ। ਅਸਲ ਦੇ ਵਿੱਚ ਗੱਲ ਇਹ ਸੀ ਕਿ ਜਦੋਂ ਮਸੰਦ ਦਸਵੰਧ ਲੈਣ ਲਈ ਆਉਂਦੇ ਹੁੰਦੇ ਸੀ ਤਾਂ ਉਹ ਸ਼ੂਦਰਾਂ ਨੂੰ ਆਪਣੇ ਕੋਲ ਨਹੀਂ ਲੱਗਣ ਦਿੰਦੇ ਹੁੰਦੇ ਸੀ। ਇੱਕ ਵਾਰ ਜਦੋਂ ਮਸੰਦ ਦਸਵੰਧ ਲੈਣ ਲਈ ਗਏ, ਕਿਉਂਕਿ ਗੁਰੂ ਮਹਾਰਾਜ ਜੀਆਂ ਨੇ ਰੱਖੇ ਹੋਏ ਸੀ ਮਸੰਦ ਦਸਵੰਧ ਇਕੱਠਾ ਕਰਨ ਵਾਸਤੇ। ਜਦੋਂ ਮਸੰਦ ਭਾਈ ਜੈਤਾ ਜੀ ਦੇ ਘਰ ਗਏ ਤਾਂ ਆਵਾਜ਼ ਮਾਰਦੇ ਆ ਕਿ ਗੁਰੂ ਕਾ ਦਸਵੰਧ ਦਿਓ। ਭਾਈ ਜੈਤਾ ਜੀ ਆਪਣੀ ਮਾਤਾ ਜੀ ਨੂੰ ਕਹਿੰਦੇ ਨੇ ਕਿ ਬਾਹਰ ਮਸੰਦ ਆਏ ਨੇ ਮਾਤਾ ਜੀ ਦਸਵੰਧ ਲੈਣ ਲਈ। ਅਤੇ ਮਾਤਾ ਪ੍ਰੇਮੋ ਜੀ ਕਹਿੰਦੇ ਨੇ ਕਿ ਜਾ ਭਾਈ ਗੁਰੂ ਦਾ ਦਸਵੰਧ ਆ, ਦੇ ਕੇ ਆਓ। ਜਾਂਦੇ ਨੇ ਦਸਵੰਧ ਦੇਣ, ਕਿਤੇ ਰੰਚਕ ਮਾਤਰ ਭਾਈ ਜੈਤਾ ਜੀਆਂ ਦਾ ਹੱਥ ਵਾਲਾ ਗੂਠਾ ਉਹਨਾਂ ਦੇ ਹੱਥ ਵਾਲੇ ਗੂਠੇ ਨਾਲ ਛੋਹ ਜਾਂਦਾ। ਦਸਵੰਧ ਉਹਨਾਂ ਤੋਂ ਫੜ ਲਿਆ ਜਾਂਦਾ, ਪਰ ਉਹਨਾਂ ਨੂੰ ਜ਼ੋਰ ਦੀ ਧੱਕਾ ਮਾਰਦੇ ਆ ਅਤੇ ਭਾਈ ਜੈਤਾ ਜੀ ਥੋੜ੍ਹਾ ਦੂਰ ਜਾ ਕੇ ਡਿੱਗਦੇ ਆ ਅਤੇ ਜਾਂਦੇ ਆਪਣੀ ਮਾਤਾ ਕੋਲੇ ਰੋਂਦੇ ਹੋਏ ਅਤੇ ਕਹਿੰਦੇ ਆ ਕਿ ਮਾਂ ਵੀ ਤੂੰ ਤਾਂ ਕਹਿੰਦੀ ਆ ਵੀ ਗੁਰੂ ਐਡਾ ਵੱਡਾ, ਗੁਰੂ ਸੱਚਾ, ਫਿਰ ਗੁਰੂ ਤਾਂ ਇਹਨਾਂ ਵਰਗਾ ਹੀ ਹੋਇਆ। ਅਤੇ ਮਾਂ ਫੇਰ ਉਹਨੂੰ ਪਿਆਰ ਨਾਲ ਸਮਝਾਉਂਦੀ ਹੈ। ਦੇਖੋ ਮਾਂ ਦੀ ਮਮਤਾ ਕਿ ਪੁੱਤ ਵੀ ਗੁਰੂ ਗੁਰੂ ਹੁੰਦਾ ਅਤੇ ਮਸੰਦ ਮਸੰਦ ਹੁੰਦੇ ਨੇ। ਅਤੇ ਫਿਰ ਉਹੀ ਗੱਲ ਅੱਜ ਫੇਰ ਭਾਈ ਜੈਤਾ ਜੀ ਨੂੰ ਯਾਦ ਆ ਰਹੀ ਹੈ ਅਤੇ ਉਹ ਯਾਦ ਕਰਕੇ ਇਤਿਹਾਸਕਾਰ ਦੱਸਦੇ ਨੇ ਕਿ ਉਹਨਾਂ ਦੀ ਅੱਖਾਂ ਦੇ ਵਿੱਚ ਅੱਥਰੂ ਆ ਗਏ ਵੀ ਮਾਂ ਤੂੰ ਸੱਚ ਕਹਿੰਦੀ ਹੁੰਦੀ ਸੀ ਵੀ ਗੁਰੂ ਗੁਰੂ ਹੁੰਦਾ ਅਤੇ ਮਸੰਦ ਮਸੰਦ ਹੁੰਦੇ ਨੇ। ਦੇਖ ਅੱਜ ਗੁਰੂ ਦੀ ਵਡਿਆਈ, ਉਹਨਾਂ ਨੇ ਸੀਸ ਆਪਣਾ ਪਾਵਨ ਪਵਿੱਤਰ ਸੀਸ ਮੇਰੀ ਝੋਲੀ ਪਾ ਦਿੱਤਾ। ਦੇਖੋ ਸਦਾਨੰਦ ਜੀਆਂ ਦੇ ਕਿੱਡੇ ਵੱਡੇ ਭਾਗ ਨੇ, ਕਿੱਡੀ ਵੱਡੀ ਸੇਵਾ ਲਈ ਆ ਸਦਾਨੰਦ ਜੀਆਂ ਤੋਂ ਕਿ ਕੋਈ ਖਾਲਾ ਜੀ ਦਾ ਬਾੜਾ ਨਹੀਂ ਆਪਣਾ ਸੀਸ ਕਟਵਾ ਲੈਣਾ। ਜਦੋਂ ਪਤਾ ਲੱਗਿਆ ਨਾ ਕਿ ਮੁਗਲਾਂ ਦਾ ਪਹਿਰਾ ਬਹੁਤ ਸਖਤ ਹੈ, ਸੀਸ ਨਹੀਂ ਚੱਕਿਆ ਜਾਣਾ, ਤਾਂ ਭਾਈ ਸਦਾਨੰਦ ਜੀਆਂ ਨੇ ਕਿਹਾ ਸੀ ਕਿ ਆਓ ਪੁੱਤਰ ਜੀ, ਹੁਣ ਸ ਵੇਲਾ ਆ ਗਿਆ ਹੈ, ਮੈਂ ਬਜ਼ੁਰਗ ਵੀ ਬਹੁਤ ਹੋ ਗਿਆ। ਇਹ ਵੀ ਗੱਲ ਕਹੀ ਉਹਨਾਂ ਨੇ ਕਿ ਅਸੀਂ ਵੀ ਬਜ਼ੁਰਗ ਬਹੁਤ ਹੋ ਗਏ ਹਾਂ, ਜੇ ਹੋ ਸਕੇ ਤਾਂ ਮੇਰਾ ਸੀਸ ਜ਼ਰੂਰ ਲੇਖੇ ਲਵਾਓ। ਤਾਂ ਆਪ ਭਾਈ ਜੈਤਾ ਜੀਆਂ ਨੇ ਆਪਣੇ ਪਿਤਾ ਜੀਆਂ ਦਾ ਸੀਸ ਲਾਹ ਕੇ ਚਾਂਦਨੀ ਚੌਂਕ ਦੇ ਵਿੱਚ ਰੱਖਿਆ ਤੇ ਧੜ ਦੀ ਥਾਂ ਧੜ ਰੱਖੀ, ਤਾਂ ਜਾ ਕੇ ਗੁਰੂ ਜੀਆਂ ਦਾ ਸੀਸ ਉਹਨਾਂ ਨੇ ਚੁੱਕਿਆ। ਬਹੁਤ ਵੱਡੀ ਦੇਣ ਹੈ ਭਾਈ ਜੈਤਾ ਜੀਆਂ ਦੀ, ਇਹਨਾਂ ਨੇ ਦੇ ਸਾਰੇ ਪਰਿਵਾਰ ਦੀ, ਭਾਈ ਆਗਿਆ ਰਾਮ ਜੀਆਂ ਤੋਂ ਲੈ ਕੇ ਪਿੱਛੇ ਤੋਂ ਪਰਿਵਾਰ ਇਹਨਾਂ ਦੇ ਧੰਨ ਨੇ ਉਹ ਦੇਹਾਂ ਧੰਨ ਨੇ ਉਹ ਰੂਹਾਂ ਜਿਨ੍ਹਾਂ ਨੇ ਆਪਣੀਆਂ ਦੇਹਾਂ ਰੰਗ ਲਈਆਂ ਗੁਰੂ ਦੇ ਨਾਮ ਨਾਲ। ਸੋ ਅਸੀਂ ਤਾਂ ਇਹੀ ਕਹਾਂਗੇ ਕਿ ਆਓ ਸਾਰੇ ਉਸ ਮਰਜੀਵੜੇ ਵੱਲ, ਕਿਹੜੇ ਮਰਜੀਵੜੇ ਵੱਲ? ਭਾਈ ਜੈਤਾ ਜੀਆਂ ਦੇ ਪਿੱਛੇ ਤੁਰੀਏ, ਉਹਨਾਂ ਦੇ ਚਰਨ ਸਪਰਸ਼ ਕਰੀਏ ਕਿ ਕਾਸ਼ ਸਾਡੀ ਕੋਈ ਮੱਥੇ ਦੀ ਲਕੀਰੇ ਬਦਲ ਜੇ। ਜਿੱਥੇ ਭਾਈ ਜੈਤਾ ਜੀ ਰੁਕਦੇ ਆ, ਉੱਥੇ ਹੀ ਚੌਰ ਸਾਹਿਬ ਕਰਦੇ ਆ ਸੀਸ ਦਾ। ਇਤਿਹਾਸਕਾਰ ਲਿਖਦੇ ਕਿ ਭਾਈ ਜੈਤਾ ਜੀ ਨੂੰ ਛੇ ਦਿਨ ਲੱਗੇ ਕੀਰਤਪੁਰ ਸਾਹਿਬ ਪਹੁੰਚਣ 'ਚ। ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕੀ ਕੀ ਉਹਨਾਂ ਨੂੰ ਮੁਸ਼ਕਲਾਂ ਆਈਆਂ, ਇਸ ਤੋਂ ਅਸੀਂ ਬੇਹੱਦ ਅਣਜਾਣ ਹਾਂ। ਆਓ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰੀਏ ਕਿ ਸਾਨੂੰ ਵੀ ਅਜਿਹਾ ਜੀਵਨ ਬਖਸ਼ ਸੱਚੇ ਪਾਤਸ਼ਾਹ, ਸਾਨੂੰ ਕੁਬੁੱਧਿਆਂ ਨੂੰ ਬੁੱਧ ਬਖਸ਼ ਕਿ ਅਸੀਂ ਆਪ ਜੀਆਂ ਦੇ ਪੈਰਾਂ ਨੂੰ ਚੁੰਮੀਏ, ਆਪ ਜੀਆਂ ਦੇ ਪੈੜਾਂ ਨੂੰ ਚੁੰਮੀਏ। ਸਾਰੇ ਅਰਦਾਸ ਕਰੋ ਸੱਚੇ ਪਾਤਸ਼ਾਹ ਜੀ ਅੱਗੇ ਕਿ ਸੱਚੇ ਪਾਤਸ਼ਾਹ ਜੀ ਸਾਨੂੰ ਬਾਣੀ ਪੜ੍ਹਨ ਦੀ ਸਮੱਤ ਬਖਸ਼ੋ, ਸਾਨੂੰ ਆਪ ਜੀਆਂ ਕੀ ਜੋ ਧੁਰ ਕੀ ਬਾਣੀ ਇਲਾਹੀ ਬਾਣੀ ਹੈ ਉਹਨੂੰ ਸਮਝਣ ਦੀ ਸਮੱਤ ਬਖਸ਼ੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।